ਮੈਂ ਇਸ ਵੇਲੇ ਰਣਜੀਤ ਐਵਨਿਊ ਦੇ ਵਿੱਚ, ਇਹ ਆਨੰਦ ਪਾਰਕ ਆ, ਉਹਦੇ ਨਾਲ ਖੜਾ। ਮੈਨੂੰ ਜਿਹੜਾ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਇੱਥੇ ਜਿਹੜਾ ਕੂੜਾ ਸੁੱਟਿਆ ਜਾਂਦਾ, ਔਰ ਮੈਨੂੰ ਲੱਗਾ ਕਿ ਇਹ ਬਹੁਤ ਗਲਤ ਹੈ, ਕਿਉਂਕਿ ਇੱਧਰ ਆਨੰਦ ਪਾਰਕ ਆ, ਬਹੁਤ ਲੋਕ ਸੈਰ ਕਰਨ ਆਉਂਦੇ ਆ, ਔਰ ਇੱਥੇ ਅੱਗ ਵੀ ਆ ਦੇਖੋ ਲਾਈ ਇਹਨਾਂ ਨੇ, ਧੂੰਆਂ ਇੱਥੇ ਜਿਹੜਾ ਉਹ ਲਾ ਦਿੰਦੇ ਆ, ਕੂੜਾ ਸੁੱਟ ਕੇ ਅੱਗ ਲਾ। ਕਈ ਲੋਕਾਂ ਨੂੰ ਇਹ ਲੱਗਦਾ ਕਿ ਜਿੱਦਾਂ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਜਾਂ ਪੰਜਾਬ ਸਰਕਾਰ ਦੇ ਕਰਕੇ ਇਹ ਹੋ ਰਿਹਾ। ਮੈਂ ਬਸ ਤੁਹਾਨੂੰ ਕੁਝ ਕਾਗਜ਼ ਜਿਹੜੇ ਉਹ ਲੈ ਕੇ ਆਇਆ। ਇਹ ਕਾਗਜ਼ ਜਿਹੜੇ ਨੇ, ਇਹ ਜਿਹੜਾ ਐਗਰੀਮੈਂਟ ਹੋਇਆ ਉਸ ਸਮੇਂ, ਜਿਹੜੀ ਇਹ ਕੂੜੇ ਵਾਲੀਆਂ ਦੋ ਕੰਪਨੀਆਂ ਸੀਗੀਆਂ, ਇੱਕ ਅੰਮ੍ਰਿਤਸਰ MSW limited ਸੀਗੀ, ਇੱਕ SL infrastructure limited ਸੀਗੀ। ਇਹ ਦੋ ਕੰਪਨੀਆਂ ਸੀ। ਔਰ ਇਹ ਐਗਰੀਮੈਂਟ ਹੋਇਆ ਮਤਲਬ 18 ਮਾਰਚ 2016 ਨੂੰ। ਔਰ ਇਹ ਉਸ ਸਮੇਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਔਰ ਬੀਜੇਪੀ ਦੀ ਸਰਕਾਰ ਸੀਗੀ, ਔਰ ਬੀਜੇਪੀ ਦੇ ਮੰਤਰੀ ਸੀਗੇ ਜਿਹੜੇ ਜੋਸ਼ੀ ਸਾਹਿਬ, ਜਿਹੜੇ ਅੱਜ ਕੱਲ੍ਹ ਉਮੀਦਵਾਰ ਨੇ ਅੰਮ੍ਰਿਤਸਰ ਤੋਂ। ਔਰ ਜੋਸ਼ੀ ਸਾਹਿਬ ਕੋਲ ਇਹ ਮਹਿਕਮਾ ਸੀਗਾ, ਇਹ ਜੋਸ਼ੀ ਸਾਹਿਬ ਦੇ ਹੀ ਕੋਲ ਮਹਿਕਮਾ ਸੀਗਾ, ਪਰ ਇਹ ਇਦਾਂ ਦਾ ਐਗਰੀਮੈਂਟ ਕੀਤਾ। ਮੈਂ ਸਿਰਫ ਤਿੰਨ ਪੇਜ ਲਿਆ ਜਿਹੜੇ ਤੁਹਾਨੂੰ ਦਿਖਾਉਣੇ। ਵੈਸੇ ਇਹ ਮਤਲਬ 250-300 ਪੇਜ ਦਾ ਟੈਂਡਰ ਜਿਹੜਾ ਹੁੰਦਾ, ਜਿਹੜਾ ਐਗਰੀਮੈਂਟ ਹੈ ਸਰਕਾਰ, ਉਹ ਆ। ਔਰ ਇਹ ਦੇਖੋ ਤੁਸੀਂ ਕਿ 25 ਈਅਰ, 25 ਸਾਲ ਲਈ ਕਰਕੇ ਜੋਸ਼ੀ ਸਾਹਿਬ। ਦੇਖੋ, ਮੈਂ ਕਿਸੇ ਤੇ ਕਰਪਸ਼ਨ ਦਾ ਜਾਂ ਕੋਈ ਉਹ ਦੋਸ਼ ਨਹੀਂ ਲਾਉਂਦਾ, ਪਰ ਮੈਂ ਇਹ ਦੋਸ਼ ਹੈ ਮੇਰਾ ਕਿ ਤੁਸੀਂ ਯਾਰ ਇੱਕ ਕੰਪਨੀ ਨੂੰ 25 ਸਾਲ ਲਈ ਬੰਨ੍ਹਤਾ, ਉਹ ਕੰਪਨੀ ਹੁਣ ਦਿਵਾਲੀਆ ਹੋ ਕੇ ਚਲੀ ਗਈ। ਹੁਣ ਇਹਦਾ ਜ਼ਿੰਮੇਵਾਰ ਕੌਣ? ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਥੋੜ੍ਹੀ ਹੈ। ਔਰ ਇਹ ਜਿਹੜਾ ਫਿਰ ਅਜੇ ਇਹ ਵੀ ਨਹੀਂ ਪਤਾ ਲੱਗਾ ਕਿ ਉਹਦੀ 109 ਕਰੋੜ ਉਹਨਾਂ ਦੀ ਸਿਕਿਉਰਿਟੀ ਸੀ ਜਿਹੜੀ ਜ਼ਬਤ ਕੀਤੀ ਜਾ ਸਕਦੀ ਸੀ। ਉਹਦੇ ਅੰਦਰ ਕਾਗਜ਼ ਨਹੀਂ ਨਿਕਲੇ ਵੀ ਜ਼ਬਤ ਹੋਈ ਕਿ ਨਹੀਂ ਹੋਈ। ਉਹ ਵੀ 19 ਦੇ ਵਿੱਚ ਹੋਣੀ ਸੀਗੀ। ਔਰ ਮਾੜੀ ਗੱਲ ਕੀ ਹੋਈ ਕਿ 16 ਚ ਐਗਰੀਮੈਂਟ ਹੋਇਆ, 17 ਤੱਕ, ਇੱਕ ਸਾਲ ਤੱਕ ਮਤਲਬ ਜਿਹੜਾ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸੀ। ਔਰ ਇਹ ਕੰਪਨੀ ਨੇ 6 ਮਹੀਨੇ ਤੋਂ ਬਾਅਦ ਹੀ, ਜਦੋਂ ਐਗਰੀਮੈਂਟ ਹੋਇਆ, 6 ਮਹੀਨੇ ਤੋਂ ਬਾਅਦ ਹੀ ਇਹਦਾ ਜਲੂਸ ਨਿਕਲ ਗਿਆ। ਇਹ ਪੈਸੇ ਲੈ ਕੇ ਜਿਹੜੀ ਸ਼ੱਕੀ ਗੱਲ ਹੈ ਕਿ 25 ਸਾਲ ਲਈ ਐਗਰੀਮੈਂਟ ਕਿਉਂ ਕੀਤਾ? ਗੱਲ ਇਹ ਹੈ ਕਿ 25 ਸਾਲ ਲਈ ਤੁਸੀਂ ਐਗਰੀਮੈਂਟ ਕਰਕੇ ਸਾਰੇ ਸ਼ਹਿਰ ਦਾ ਜਿਹੜਾ ਕੂੜਾ ਉਹਨਾਂ ਨੂੰ ਦੇ ਗਏ ਹੋ, ਉਹ ਦਿਵਾਲੀਆ ਹੋ ਕੇ ਚਲੇ ਗਏ। ਹੁਣ ਇਹ ਕੰਟਰੈਕਟ ਜਿਹੜਾ, ਜੋ ਮੈਂ ਸਟੱਡੀ ਕੀਤਾ ਕਿ ਇਹਨੂੰ ਕੈਂਸਲ ਜਿਹੜਾ ਕਿੱਦਾਂ ਕੀਤਾ ਜਾਵੇ, ਇਹ ਸਾਡੇ ਲਈ ਬਹੁਤ ਵੱਡੀ ਪ੍ਰੋਬਲਮ ਹੈ ਪੰਜਾਬ ਸਰਕਾਰ ਲਈ। ਪਰ ਮੈਂ ਮਤਲਬ ਅੰਮ੍ਰਿਤਸਰ ਸ਼ਹਿਰੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਘਬਰਾਓ ਨਾ। ਆਪਾਂ ਲੋਕ ਸਭਾ ਇਲੈਕਸ਼ਨ ਜਿੱਤਣ ਤੋਂ ਬਾਅਦ ਇਹ ਸਿੱਧਾ ਹੀ ਜਿਹੜਾ ਅੰਮ੍ਰਿਤਸਰ ਦੀ ਸਫਾਈ ਦਾ ਇਸ਼ੂ ਆ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਉਠਾਵਾਂਗੇ। ਔਰ ਇਹਨਾਂ 10 ਸਾਲਾਂ ਦੇ ਵਿੱਚ ਮੋਦੀ ਸਾਹਿਬ ਵੀ ਅੰਮ੍ਰਿਤਸਰ ਚ ਆਏ, ਕਈ ਵਾਰ ਆਏ, ਔਰ ਉਹਨਾਂ ਨੇ ਵੀ ਕੋਈ ਅੰਮ੍ਰਿਤਸਰ ਦੀ ਸਫਾਈ ਵੱਲ ਧਿਆਨ ਨਹੀਂ ਦਿੱਤਾ, ਕੂੜੇ ਵੱਲ ਕੋਈ ਧਿਆਨ ਨਹੀਂ ਦਿੱਤਾ। ਸਮਝਦੇ ਕਿ ਗੱਲ? ਹੁਣ ਆਪਾਂ ਜਿਹੜਾ ਇਹਨੂੰ ਮਤਲਬ ਐਮਪੀ ਬਣਨ ਤੋਂ ਬਾਅਦ, ਉਹਦੇ ਐਮਪੀ ਬਣਨ ਤੋਂ ਬਾਅਦ ਜਿਹੜਾ ਉਹ ਅਸੀਂ ਮਤਲਬ ਜਿਹੜਾ ਇਹਦਾ ਹੱਲ ਕਰਾਂਗੇ, ਵਕੀਲਾਂ ਨਾਲ ਬੈਠ ਕੇ, ਹਾਈ ਕੋਰਟ ਦੇ ਵਕੀਲਾਂ ਨਾਲ ਬੈਠ ਕੇ, ਇਹ ਟੈਂਡਰ ਜਿਹੜਾ ਕਿੱਦਾਂ ਰੱਦ ਹੋ ਸਕਦਾ। ਸੋ ਮੇਰੀ ਜੋਸ਼ੀ ਸਾਹਿਬ ਨੂੰ ਬੇਨਤੀ ਹੈ ਕਿ ਤੁਸੀਂ ਅਕਾਲੀ ਦਲ ਦੇ ਉਮੀਦਵਾਰ, ਉਸ ਸਮੇਂ ਤੁਸੀਂ ਬੀਜੇਪੀ ਦੇ ਉਹ ਹਿੱਸੇਦਾਰ ਸੀਗੇ ਸਰਕਾਰ ਦੇ ਵਿੱਚ, ਤੁਸੀਂ ਅੰਮ੍ਰਿਤਸਰ ਦੇ ਲੋਕਾਂ ਨੂੰ ਇਹ ਸਮਝਾਓ, ਸਪਸ਼ਟ ਕਰੋ ਕਿ ਭਈ 25 ਸਾਲ ਦਾ ਜਿਹੜਾ ਕੰਟਰੈਕਟ ਆ ਉਹ ਕਿਉਂ ਕੀਤਾ ਗਿਆ। ਮੈਂ ਪਹਿਲੀ ਵਾਰ ਵੇਖਿਆ ਕਿ 25 ਸਾਲ ਦਾ ਕੰਟਰੈਕਟ ਕਰਕੇ ਬੰਨ੍ਹ ਕੇ ਰੱਖਤਾ ਸਾਨੂੰ। ਹੁਣ ਉਹ ਭੱਜ ਗਏ ਵਿੱਚੋਂ, ਕੁਛ ਰਹਿ ਗਏ। ਹੁਣ ਅਸੀਂ ਰੋਜ਼ ਹੀ ਜਿਹੜਾ ਉਹ ਇਸ ਨਵੀਂ ਸਮੱਸਿਆ ਦੇ ਨਾਲ ਜੂਝ ਰਹੇ ਹਾਂ। ਮੈਂ ਸ਼ਹਿਰੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਭਾਵੇਂ 25 ਸਾਲ ਹੀ ਹੋਇਆ, ਅਸੀਂ 100% ਕੋਸ਼ਿਸ਼ ਕਰ ਰਹੇ ਹਾਂ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਲੋਕ ਸਭਾ ਇਲੈਕਸ਼ਨ ਤੋਂ ਬਾਅਦ ਜਦੋਂ ਆਪਾਂ ਐਮਪੀ ਬਣ ਗਏ, ਸਭ ਤੋਂ ਪਹਿਲਾਂ ਹਾਈ ਕੋਰਟ 'ਚ ਜਾ ਕੇ ਇਹ ਜਿਹੜਾ ਜੋਸ਼ੀ ਉਹਨਾਂ ਨੇ, ਉਹਨਾਂ ਦੇ ਮਹਿਕਮੇ ਨੇ ਇਹ ਜਿਹੜਾ ਕੰਟਰੈਕਟ ਕੀਤਾ, ਇਹ 25 ਸਾਲ ਦਾ ਜਿਹੜਾ ਐਗਰੀਮੈਂਟ ਹੈ, ਪਹਿਲਾਂ ਇਹਨੂੰ ਕੈਂਸਲ ਕਰਾ ਕੇ ਨਵੇਂ ਸਿਰੇ ਤੋਂ ਨਵੀਂ ਕੰਪਨੀ ਨੂੰ ਇਹ ਪ੍ਰੋਜੈਕਟ ਜਿਹੜਾ ਦੇ ਕੇ ਤੇ ਸ਼ਹਿਰ ਨੂੰ ਬਿਹਤਰੀਨ ਇੰਦੌਰ ਮਾਡਲ, ਮੈਂ ਸਟੱਡੀ ਕੀਤਾ ਕਿ ਇੰਦੌਰ ਮਾਡਲ ਜਿਹੜਾ ਇਸ ਵੇਲੇ ਇਸ ਦੇਸ਼ ਦਾ ਸਭ ਤੋਂ ਮਤਲਬ ਸਫਾਈ ਦਾ ਵਧੀਆ ਜਿੱਥੇ ਪ੍ਰਬੰਧ ਹੈ, ਇੰਦੌਰ ਹੈ। ਤੇ ਮੈਂ ਸਮਝਦਾ ਕਿ ਅੰਮ੍ਰਿਤਸਰ ਜਿਹੜੀ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਦੁਰਗਿਆਣਾ ਮੰਦਿਰ ਹੈ, ਰਾਮ ਤੀਰਥ ਹੈ, ਅੰਮ੍ਰਿਤਸਰ ਨੂੰ ਸਾਫ਼ ਸੁਥਰਾ ਰੱਖਣਾ ਉਹ ਬਹੁਤ ਜ਼ਰੂਰੀ ਹੈ। ਸੋ ਆਪਾਂ ਇਹਦੇ ਲਈ ਤੁਰੰਤ ਹੀ ਇਹਦੇ ਬਾਅਦ ਚੋਣਾਂ ਸਭ ਤੋਂ ਪਹਿਲਾਂ ਕੰਮ ਇਹ ਕਰਾਂਗੇ, ਇਹ ਕੰਪਨੀ ਨੂੰ ਜਿਹੜਾ ਕਿੱਦਾਂ ਭਜਾਇਆ ਜਾਵੇ, ਇਹਦੇ ਖਿਲਾਫ ਕਿੱਦਾਂ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਉਹ ਸਮੇਂ ਕੇ ਅਫਸਰ ਨੇ ਕੀਤੀ ਆ ਜਾਂ ਇਹਨਾਂ ਨੇ ਕੀਤਾ, 25 ਸਾਲ ਦਾ ਐਗਰੀਮੈਂਟ ਕਿੱਦਾਂ ਹੋ ਗਿਆ, ਇਹ ਵੀ ਮੈਂ ਆਪਣੇ ਮੁੱਖ ਮੰਤਰੀ ਜੀ ਨੂੰ ਕਹਿ ਕੇ ਇਹਦੀ ਜਾਂਚ ਵੀ ਕਰਾਵਾਂਗੇ ਤੇ ਇਹ ਜਾਂਚ ਕਰਕੇ ਜਾਂਚ ਕਰੀਏ ਕਿ ਅੰਮ੍ਰਿਤਸਰੀਆਂ ਦਾ ਕਿਹੜੇ ਬੰਦੇ ਨੇ ਖਿਲਵਾੜ ਕੀਤਾ, ਕੌਣ ਜ਼ਿੰਮੇਵਾਰ ਸੀਗਾ। ਮੈਂ ਇਹ ਤੁਹਾਨੂੰ ਮਤਲਬ ਕਹਿਣ ਆਇਆ ਸੀਗਾ। ਬਾਕੀ ਮੈਂ ਵਿਸ਼ਵਾਸ ਦਿਵਾਉਂਦਾ ਸਾਰੇ ਸ਼ਹਿਰ ਵਾਲਿਆਂ ਨੂੰ ਕਿ ਅਸੀਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ, ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਔਰ ਅਸੀਂ ਦਿਨ ਬ ਦਿਨ ਸੀਵਰੇਜ ਔਰ ਇਹ ਜਿਹੜੀ ਸਫਾਈ ਦੀ ਪ੍ਰੋਬਲਮ ਹੈ, ਇਹਦਾ ਹੱਲ ਜਿਹੜਾ ਉਹ ਕਰ ਰਹੇ ਹਾਂ।